ਨਮਸਕਾਰ, ਸਤਿ ਸ਼੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦਿਵਸ ਨੂੰ ਸਮਰਪਿਤ ਸਤੀ ਮਾਤਾ ਮੰਦਿਰ ਕੰਪਲੈਕਸ ਵਿੱਚ ਸਾਬਕਾ ਕੈਬਨਿਟ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਪੂਰਨ ਸੁਰਜੀਤ ਦੇ ਵਰਕਿੰਗ ਕਮੇਟੀ ਮੈਂਬਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਹੇਠ ਅਤੇ ਅਕਾਲੀ ਦਲ ਵਰਕਿੰਗ ਮੈਂਬਰ ਅਤੇ ਉੱਘੇ ਸਿੱਖਿਆ ਸ਼ਾਸਤਰੀ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ, ਨਗਰ ਕੌਂਸਲ ਸਮਾਣਾ ਦੇ ਸਾਬਕਾ ਪ੍ਰਧਾਨ ਕਪੂਰਚੰਦ ਬਾਂਸਲ, ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਅਸ਼ੋਕ ਮੋਦਗਿਲ ਦੇ ਸਹਿਯੋਗ ਨਾਲ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਸਮਾਨ ਸਮਾਗਮ ਦੌਰਾਨ ਸੌ ਦੇ ਕਰੀਬ ਗ੍ਰੰਥੀ ਸਿੰਘਾਂ ਅਤੇ ਮੰਦਿਰਾਂ ਦੇ ਪੁਜਾਰੀਆਂ ਨੂੰ ਸੁਰਜੀਤ ਸਿੰਘ ਰੱਖੜਾ ਵੱਲੋਂ ਨਗਦ ਰਾਸ਼ੀ ਅਤੇ ਸਰੋਪਾ ਭੇਟ ਕਰਕੇ ਸਨਮਾਨ ਕੀਤਾ ਗਿਆ। ਇਸ ਮੌਕੇ ਕਪੂਰਚੰਦ ਬਾਂਸਲ, ਮੋਹਨ ਲਾਲ ਸ਼ਰਮਾ ਨੇ ਕਿਹਾ ਕਿ ਸੁਰਜੀਤ ਸਿੰਘ ਰੱਖੜਾ ਵੱਲੋਂ ਕੈਬਨਿਟ ਮੰਤਰੀ ਹੁੰਦਿਆਂ ਹਲਕੇ ਦੇ ਰਿਕਾਰਡ ਤੋੜ ਜੋ ਵਿਕਾਸ ਕਾਰਜ ਕਰਵਾਏ, ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਹੈ। ਰੱਖੜਾ ਭਰਾ ਵੱਲੋਂ ਤਮਿਲਨਾਡੂ ਅਤੇ ਹੁਣ ਆਏ ਪੰਜਾਬ ਵਿੱਚ ਹੜ੍ਹਾਂ ਦੀ ਮਾਰ ਹੇਠਾਂ ਆਏ ਲੋਕਾਂ ਦੀ ਮਦਦ ਕੀਤੀ ਗਈ। ਅੱਜ ਉਪਰਾਲਾ ਕੀਤਾ ਜਾ ਰਿਹਾ ਗਿਆਨੀ, ਯਾਨੀ ਕਿ ਪੰਡਤ ਜੋ ਵੀ ਉਪਰਾਲੇ ਕਰਕੇ ਸਨਮਾਨ ਕਰ ਰਹੇ ਹੋ ਅੱਜ ਦੀਵਾਲੀ ਤਿਉਹਾਰ ਨੂੰ ਦੇਖਦੇ ਹੋਏ, ਕੀ ਕਹਿਣਾ ਚਾਹੁੰਦੇ?
ਦੇਖੋ, ਐਤਕੀ ਪੰਜਾਬ ਦੇ ਵਿੱਚ ਬਹੁਤ ਬੜਾ ਨੁਕਸਾਨ ਹੋਇਆ ਹੈ। ਗੁਰਦਾਸਪੁਰ, ਅੰਮ੍ਰਿਤਸਰ, ਆਪਣਾ ਤਰਨ ਤਾਰਨ, ਪਠਾਨਕੋਟ, ਬਹੁਤ ਬੜਾ। ਅਸੀਂ ਉੱਥੇ ਫੈਸਲਾ ਕੀਤਾ ਸੀ ਕਿ ਜਿੱਥੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਜਿੱਥੇ ਘਰਾਂ ਦਾ ਨੁਕਸਾਨ ਹੋਇਆ, ਉੱਥੇ ਜਿਹੜੇ ਗ੍ਰੰਥੀ ਸਿੰਘ ਨੇ ਜਾਂ ਮੰਦਰਾਂ ਦੇ ਪੁਜਾਰੀ ਨੇ, ਉਹਨਾਂ ਦਾ ਖਾਤਰ ਵੀ ਬਹੁਤ ਬੜਾ ਨੁਕਸਾਨ ਹੋਇਆ। ਅਸੀਂ ਉੱਥੇ ਉਹਨਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਸੀ। ਫਿਰ ਇਹ ਵੀ ਫੈਸਲਾ ਹੋਇਆ ਕਿ ਵੀ ਜੇ ਆਪਾਂ ਉੱਥੇ ਕਰ ਰਹੇ ਹਾਂ ਤਾਂ ਆਪਣੇ ਸਮਾਣੇ 'ਚ ਵੀ ਕਰਨਾ ਬਣਦਾ ਹੈ। ਤੋ ਅੱਜ ਫਿਰ ਅਸੀਂ ਉਸ ਸਮਾਣੇ ਦੇ ਵਿੱਚ ਰੱਖਿਆ ਸੀਗਾ ਕਿ ਜਿੰਨੇ ਸਾਡੇ ਗ੍ਰੰਥੀ ਸਿੰਘ ਨੇ ਅਤੇ ਉਹਦੇ ਨਾਲ ਹੀ ਆਪਣਾ ਮੰਦਰਾਂ ਦੇ ਪੁਜਾਰੀ ਨੇ, ਉਹਨਾਂ ਦੀ ਵੀ ਜੋ ਤਿਲ ਫੁੱਲ ਸੇਵਾ ਜ਼ਰੂਰ ਕਰੀਏ। ਸੋ ਉਹਦੇ ਕਰਕੇ ਅੱਜ ਇਹ ਰੱਖਿਆ, ਤਾਂ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਅਤੇ ਅੱਜ ਇਹ ਰ- ਪ੍ਰੋਗਰਾਮ ਰੱਖਿਆ ਹੋਇਆ ਹੈ।
ਸ਼ਹਿਰ ਦਾ ਬਹੁਤ ਵਧੀਆ ਭਲਾ ਚਾਹੁੰਦੇ ਨੇ ਤੇ ਭਲਾ ਕਰ ਰਹੇ ਨੇ। ਜਗਤਾਰ ਸਿੰਘ ਸੰਧੂ ਜੀ, ਆਪਣੇ ਪਿੰਕਾ ਜੀ, ਰਾਣਾ ਸੇਖੋਂ ਜੀ, ਪਰ ਸਾਹਮਣੇ ਬੈਠੇ ਸਾਰੇ ਹੀ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ, ਮੰਦਰਾਂ ਤੋਂ ਆਏ ਪੁਜਾਰੀ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਵਾਲੇ ਮੇਰੇ ਵੀਰ, ਸਭ ਨੂੰ ਜੀ ਆਇਆਂ, ਧੰਨਵਾਦ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਣੇ ਵੱਲੋਂ ਸਾਰੇ ਹੀ ਸ਼ਖਸੀਅਤ ਤੇ ਤੁਸੀਂ ਸਾਰੇ ਬੜੇ ਸਨਮਾਨਯੋਗ ਹੋ, ਸਭ ਨੂੰ ਅਸੀਂ ਜੀ ਆਇਆਂ ਨੂੰ ਤੇ, ਤੇ welcome ਕਰਦੇ ਹਾਂ। ਤੇ ਥੋੜ੍ਹੀ ਦੇਰ 'ਚ ਜਿਵੇਂ ਰੱਖੜਾ ਸਾਹਿਬ ਪਹੁੰਚਦੇ ਨੇ ਤੇ ਆਪਾਂ ਸਾਰੇ ਇੱਕ ਵਿਚਾਰ ਵਟਾਂਦਰਾ ਕਰਕੇ, ਜਿਵੇਂ ਕਿ ਸਾਡੇ ਤਿਉਹਾਰ, ਇਨ ਤਿਉਹਾਰਾਂ 'ਚ ਕਿਉਂਕਿ ਜੋ ਚੰਗਾ ਸ਼ਖਸੀਅਤ, ਚੰਗੀ ਸ਼ਖਸੀਅਤ ਤੇ ਲੀਡਰ ਹਮੇਸ਼ਾ ਹੀ ਆਪਣੇ ਧਰਮ ਦੇ ਸਤਿਕਾਰਯੋਗ ਜਿਹੜੇ ਵੀ ਧਾਰਮਿਕ ਸ਼ਖਸੀਅਤ ਨੇ, ਚਾਹੇ ਉਹ ਗ੍ਰੰਥੀ ਸਾਹਿਬਾਨ ਨੇ, ਚਾਹੇ ਉਹ ਸੋਚ ਦੇ ਦ੍ਰਿਸ਼ਟੀਕੋਣ ਤੁਸੀਂ ਦੇਖੋ ਕਿ ਇਹ ਨਹੀਂ ਕਿ ਰੱਖੜਾ ਸਾਹਿਬ ਬੈਠੇ ਨੇ, ਅਸੀਂ ਤਾਂ ਆਪ ਇੱਕ ਸਿੱਖਿਅਕ ਦੇ ਰੂਪ 'ਚ ਇਹਨਾਂ ਨੂੰ ਨਤਮਸਤਕ ਹੋ ਰਹੇ ਹਾਂ ਇਸ ਗੱਲ 'ਚ ਕਿ ਜਿਵੇਂ ਆਪਣੇ ਪੰਜਾਬ 'ਚ ਫਲੱਡ ਆਏ, ਬਾੜ੍ਹ ਆਈ, ਪ੍ਰਕੋਪ ਆਇਆ ਤੇ ਦਸ ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਇਹਨਾਂ ਨੇ ਦੇ ਕਰਕੇ ਮਾਲੀ ਸਹਾਇਤਾ ਦੇ ਤੌਰ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।